ਵਾਇਕ ਜੀ ਕਾਸਾ ਵਾਇਕ ਜੀ ਕੀ ਹਤੇ ਸ਼ਿਵਮੀ ਗੁਰਦਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਜਿਹੜਾ ਫੈਸਲਾ ਲਿਆ ਹੈ ਉਹ ਮੈਂ ਮਹਿਸੂਸ ਕਰਦਾ ਕਿ ਕਿ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਇੱਕ ਵਰਤਾਰਾ ਵਰਤਾਇਆ ਹੈ ਮੈਂ ਇੱਕ ਗੁਰੂਤਾ ਨਿਮਾਣਾ ਸਿੱਖ ਹੈ ਹਰ ਧਾਰਮਿਕ ਸਖਸ਼ੀਅਤ ਚਾਹੇ ਉਹ ਛੋਟੀ ਹੋਵੇ ਚਾਹੇ ਵੱਡੀ ਹੋਵੇ ਤੇ ਖਾਸ ਕਰਕੇ ਸਿੰਘ ਸੇਵਾ ਦਾ ਮੈਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਤਿਕਾਰ ਕੀਤਾ ਹੈ ਤੇ ਮੈਂ ਗਿਆਨੀ ਹਰਿ ਸਿੰਘ ਹੋਰਾਂ ਦਾ ਵੀ ਬਹੁਤ ਸਤਿਕਾਰ ਕੀਤਾ ਸੀ ਪਰ ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ ਪੰਥਕ ਰਹਿਤ ਮਰਿਆਦਾ ਨੂੰ ਭੁੱਲ ਕੇ ਧੰਪ੍ਰਮਾਣ ਨੂੰ ਕਰਵੈਤਾ ਨੂੰ ਭੁੱਲ ਕੇ ਤੇ ਜਥੇਦਾਰ ਦੇ ਰੁਤਬੇ ਨੂੰ ਉਹਦੇ ਮਾਣ ਸਨਮਾਨ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਪਹੁੰਚਾਇਆ ਉਹਦੇ ਕਰਕੇ ਜਿਹੜਾ ਮੈਨੂੰ ਵੀ ਜਿਹੜਾ ਇਹ ਕਦਮ ਚੁਕਣਾ ਪਿਆ ਸੀ ਔਰ ਤੁਹਾਡੇ ਸਾਹਮਣੇ ਸਾਰਾ ਇਹ ਵਰਤਾਰਾ ਕਿਥੋਂ ਤੁਰਿਆ ਕਿਸ ਰੂਪ ਚ ਤੁਰਿਆ ਠੀਕ ਹੈ ਕਿ ਇਸ ਅਨੁਸਾਰ ਇਹਨੂੰ 2 ਦਸੰਬਰ ਦੇ ਹੁਕਮਨਾਮੇ ਨਾਲ ਜੋੜਿਆ ਜਾ ਰਿਹਾ ਹੈ ਜੋ ਮੈਂ ਮਹਿਸੂਸ ਕਰਦਾ ਕਿ ਇਹਦਾ 2 ਦਸੰਬਰ ਦੇ ਹੁਕਮਨਾਮੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਬੰਧ ਨਹੀਂ ਹੈ ਕਿਉਂਕਿ ਬਾਕੀ ਸਭ ਸੇਵਾਵਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਸੇ ਤਰ੍ਹਾਂ ਹੀ ਆਪਣੀਆਂ ਸੇਵਾਵਾਂ ਨਿਭਾਏ ਨੇ ਕੰਮ ਅਗਵਾਈ ਦੇ ਰਹੇ ਕਿਉਂਕਿ ਮੈਂ ਵੀ ਉਸ ਇਨਕੁਆਇਰੀ ਦਾ ਜਿਹੜੀ ਸਬਕਮਟੀ ਨੇ ਕੀਤੀ ਹੈ ਉਹਦਾ ਹਿੱਸਾ ਬਣਿਆ ਸੀ ਤੇ ਸਬਕਮਟੀ ਕੋਲੇ ਦਰਖਾਸਤ ਦੇ ਕੇ ਪਰਮਿਸ਼ਨ ਲੈ ਕੇ ਮੈਂ ਵੀ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਜਿੱਥੋਂ ਤੱਕ ਗਿਆਨੀ ਹਰਪੀ ਸਿੰਘ ਹੋਣਾਂ ਦੇ ਸੰਧੂ ਦੇ ਇਲਜ਼ਾਮਾਂ ਦਾ ਸਵਾਲ ਹੈ ਜੋ ਮੈਨੂੰ ਪਤਾ ਲੱਗਾ ਹੈ ਕਿ ਬੜੇ ਡਾਕੂਮੈਂਟ ਸਬੂਤਾਂ ਦੇ ਆਧਾਰ ਤੇ ਇਕੱਲੇ ਜ਼ਬਾਨੀ ਕਲਾਮੀ ਨਹੀਂ ਉਹ ਸਾਰਾ ਕੁਝ ਸਾਬਤ ਹੋਇਆ ਹੈ ਜਿਹੜਾ ਕਿ ਫਾਈਲ ਦਾ ਹਿੱਸਾ ਹੈ ਪ੍ਰਾਣਿਕ ਟਿੱਠੀਆਂ ਜਿਹੜੀਆਂ ਉਹ ਲਿਖਦਾ ਰਿਹਾ ਆ ਅਵੇ ਨਬ ਨੇ ਲੱਭੀਆਂ ਨਹੀਂ ਲੱਭੀਆਂ ਕਿੱਥੇ ਗਈਆਂ ਕਿਉਂ ਨਹੀਂ ਲੱਭਣ ਦਿੱਤੀਆਂ ਗਈਆਂ ਕਿਹੜਾ ਅਸਰ ਸੁਖ ਵਰਤ ਕੇ ਜਿਹੜਾ ਆ ਉਹ ਰਿਪੋਰਟ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਨਹੀਂ ਮਿਲਿਆ ਉਹ ਤੇ ਗੈਨੇ ਹਰ ਪਿੱਛੋਂ ਹਨਾ ਲਸਾ ਨੂੰ ਕਹਿੰਦੇ ਹੀ ਹੈ ਕਿ ਇਹਨਾਂ ਨੇ ਹਰ ਥਾਂ ਤੇ ਆਪਣੀ ਜੜੀ ਰਹਿ ਰੁਤਬੇ ਦੀ ਵਰਤੋਂ ਕਰਦੇ ਹਾਂ ਆਪਣੇ ਸੁਖ ਦੀ ਵਰਤੋਂ ਕਰਦੇ ਹਾਂ ਮੈਨੂੰ ਇਨਸਾਫ ਨਹੀਂ ਮਿਲਦਾ ਉਹ ਮੀਡੀਅ ਚ ਵਿਕਾਇਚੁਕਿਆ। ਪਰ ਪ੍ਰਾਣੀਆਂ ਚਿੱਠੀਆਂ ਜਿਹੜੀਆਂ ਉਹ ਲਿਖਦਾ ਰਿਹਾ ਜੀ ਜੋ ਉਹ ਆਪਣੇ ਕੋਲ ਬਜਿਆ ਬਚਾਇਆ ਸੀਗਾ। ਉਹਨੇ ਸਭ ਮੈਡੀਕਲ ਜਮਾਇਆ ਜਿਹੜੇ ਸਬੂਤ ਨਹੀਂ। ਪਰ ਇਸ ਤੋਂ ਵੀ ਲਾਵਾ ਲਗ ਭੰ ਇੱਕ ਦਰਜਨ ਦੇ ਕਰੀਬ ਜਿਹੜੇ ਦੋਸ਼ ਨੇ। ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਪੰਥਕ ਮਰੀਆਂ ਨੂੰ ਲੈ ਕੇ ਔਰ ਜਿਹੜੇ ਉਹਨਾਂ ਨੇ ਜਥੇਦਾਰ ਦੇ ਮਾਨ ਸਨਮਾਨ ਨੂੰ ਚੇਸ ਪਹੁੰਚਾਈ ਆ ਉਹਨੂੰ ਲੈ ਕੇ ਤੇ ਨਿਜ਼ਮਾ ਨੂੰ ਲੈ ਕੇ ਜਿਹੜਾ ਆ ਉਹਨਾਂ ਦੋਸ਼ਾਂ ਦੀ ਬੜੀ ਜੜੀ ਹੈ ਢੰਗਾਈ ਦੇ ਨਾਲ ਸਬਕੂਮਤੀ ਨੇ ਜਾਂਚ ਕੀਤੀ ਹੈ ਤੇ ਉਹ ਵੀ ਸਬੂਤਾਂ ਦੇ ਹੱਦ ਤੇ ਜਿਹੜਾ ਸਾਬਤ ਕਰਕੇ ਉਸ ਸੰਕਮਿਟੀ ਦੀ ਰਿਪੋਰਟ ਦਾ ਹਿੱਸਾ ਹੈ ਜਿਹਦੇ ਵਿੱਚ ਸ੍ਰੀ ਅਕਾਲ ਤੁਸੀਂ ਸਭ ਤੇ ਬੈਠ ਕੇ ਜਦੋਂ ਮੈਨੂੰ ਸੱਦਿਆ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਜਰਾਨੇ ਪੈਣਾ ਗਿਆਂ ਗਾਹ ਕੱਢੀਆਂ ਸੀ ਤੇ ਸਾਰੇ ਸ਼ਬਦੀ ਬਤੋਂ ਕੀਤੀ ਸੀ ਉਹ ਸਾਬਤ ਹੈ ਜਿਹੜਾ ਕਿ ਮਰਯਾਦਾ ਦੀ ਲੰਗਣਾ ਹੈ ਇੱਕ ਅਮਰਤਾਨੀ ਸਿੱਖ ਨੂੰ ਮਾਰਾ ਕਰਨਾ ਇੱਕ ਧਾਰਮਿਕ ਗੁਨਾਹ ਫਿਰ 16 ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਰੋਂਦੇ ਹਾਂ ਜਿਹੜੀ ਵੀਡੀਓ ਪਾਉਂਦੇ ਨੇ ਜਿਹਦੇ ਵਿੱਚ ਮੇਰੇ ਉੱਤੇ ਬੜੇ ਭੈੜੇ ਭੜੀ ਦੂਸ਼ ਲਾਉਂਦੇ ਨੇ ਕਿ ਬ੍ਰਸਤਸ ਨੂੰ ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦੇ ਰਿਹਾ ਆ ਮੇਰੇ ਪਰਿਵਾਰ ਨੂੰ ਨੰਗਿਆਂ ਕਰਨ ਦੀ ਮੇਰੀਆਂ ਧੀਆਂ ਨੂੰ ਫੜਨ ਦੀ ਤੇ ਮੈਨੂੰ ਮੇਰੀ ਜਾਤੀ ਬਾਰੇ ਸ਼ਬਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹੈ ਜਿਹਨੇ ਮੈਨੂੰ ਬਹੁਤ ਦੁੱਖ ਪਹੁੰਚਾਇਆ ਔਰ ਗੰਮੀ ਹਰਪ੍ਰੀਤ ਸਿੰਘ ਹਰਾਂ ਦੀ ਕੀ ਮਨਚਾ ਸੀ ਮੈਨੂੰ ਨਹੀਂ ਪਤਾ ਮੰਚਾ ਦੇ ਸਪਸ਼ਟ ਪੀਮ ਮੇਰੇ ਕੋਲ ਤੋਂ ਪ੍ਰਕਾਹੜ ਪੈਦਾ ਕਰਨਾ ਚਾਹੁੰਦੇ ਸੀ ਇੱਕ ਛੜਜੰਤਰ ਦਿੱਤਾ ਹੈ ਤੇ ਤਹਿਤ ਜਿਹੜਾ ਹੈ ਅ ਇੱਕ ਅਜੇਹਾ ਮਾਹੌਲ ਬਣਾਉਣਾ ਚਾਹੁੰਦੇ ਸੀ ਕਿ ਆਤਮ ਵਿਚਾਰਾ ਬਣਨਾ ਚਾਹੁੰਦੇ ਸੀ ਤੇ ਮੈਨੂੰ ਇੱਕ ਅ ਬਦਮਾਸ਼ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਸੀ ਇੱਕ ਅਮਰਤਾਰੀ ਸਿੱਖ ਨੂੰ ਤੇ ਮਸੂਨਾ ਅਕਤੂਬਰ ਤੋਂ ਲੈ ਕੇ ਉਹਦੇ ਸਬੂਤ ਮੰਗਦਾ ਹੁੰਦਾ ਹੈ ਕਿ ਗਿਆਨੀ ਹਰ ਕਿਸੇ ਨੂੰ ਮਰੜੇ ਝੂਠ ਬੋਲੇ ਤੇ ਝੂਠੇ ਦੋਸ਼ ਲਾਏ ਮੈਨੂੰ ਸਬੂਤ ਚਾਹੀਦੇ ਨੇ ਨਹੀਂ ਮੈਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਕਚਹਿਰੀ ਦੇ ਵਿੱਚ ਜਾ ਕੇ ਫਸੀਲ ਦੇ ਥੱਲੇ ਖੜ ਕੇ ਜਾ ਕੇ ਅਰਜ਼ੀ ਕੀਤੀ 29 ਅਕਤੂਬਰ ਨੂੰ ਉਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਤੇ ਮੇਰੀ ਸੁਣ ਲਈ ਐ ਅਜ ਜੋ ਵੀ ਮਰਕੇ ਮਿਰਕਰ ਗਿਆਨੀ ਹਰਿਕ੍ਰਿਸ਼ਨ ਮਹਾਰਾਜ ਦੇ ਸੁਪਨੇ ਚ ਨਹੀਂ ਸੋਚਿਆ ਅੰਜ ਤੇ ਹੋਰ ਬਹੁਤ ਉਸ਼ਾ ਜੀ ਦੇ ਵਿੱਚ ਜਿਹੜੀ ਉਸ ਰਵਾਇਤ ਦੀ ਉਸ ਪਰੰਪਰਾ ਦੀ ਉਸ ਮਰਿਆਦਾ ਦੇ ਲੰਘਣਾ ਕਰਦੇ ਹੋયા ਪਤ ਦੀ ਅਰਦਾਸ ਕਰੂਗਾ ਉਹ ਨਹੀਂ ਕਰ ਸਕਦੇ ਚੰਗੀ ਸੰਚਲਨੀ ਮੁੱਖ ਮੰਤਰੀ ਉਹ ਵੀ ਕਾਮਸ ਦਾ ਹਾਂਜੀ ਉਹਦੇ ਵਿਆਹ ਤੇ ਜਥੇਦਾਰ ਸੰਗਤਾਂ ਜਾਣਾ ਕਾਮਸੀ ਮੁੱਖ ਮੰਤਰੀ ਦੀ ਉਸ ਕਾਮਸ ਦੇ ਜਿਹੜੇ ਜਨੇਸ਼ੀ ਗਫਤਖ ਸਾਬ ਨੂੰ ਡੇਟੇ ਰਿਹਾ ਕੀਤਾ ਉਸ ਦੇ ਪਤ ਨੂੰ ਬੇਟੇ ਦੇ ਨੰਦ ਕਰਦੀ ਅਰਦਾਸ ਕਰਨਾ ਮੇਰੇ ਕਹਿਣੇ ਕੋਈ ਵੀ ਗੁਰਮਤ ਦਾ ਧਰਮੀ ਮਰਿਆਦਾ ਦਾ ਧਾਰਨੀ ਸਿੱਖ ਬੰਦਾ ਅਸ ਨਹੀਂ ਕਰ ਸਕਦਾ ਕੋਕ ਹੰਤਮਾਨ ਦੇ ਆਨੰਦ ਕਾਰਜ ਜਿਹੜਾ ਵਿਆਹ ਹੁੰਦਾ ਹੈ ਤੇ ਗੁਰੂ ਮਾਰ ਦਾ ਰੂਪ ਉਹਦੇ ਮੁੱਖ ਮੰਤਰੀ ਵਾਸਤੇ ਲਿਆਂਦਾ ਜਾਂਦਾ ਹੈ ਤੇ ਗੇਟ ਦੇ ਉੱਤੇ ਗੁਰੂ ਮਾਰ ਸੱਚੇ ਪਾਤਸ਼ਾਹ ਦੇ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੀ ਪਾਲਕੀ ਦੀ ਤਲਾਸ਼ੀ ਜਿਹੜੀ ਹੈ ਜੁੱਤੀਆਂ ਪਾ ਕੇ ਲਈ ਜਾਂਦੀ ਹੈ ਔਰ ਬੁਰੀ ਤਰ੍ਹਾਂ ਲੇ ਜਾਂਦੀ ਜਿਸ ਤਰ੍ਹਾਂ ਕਿਸੇ ਫਰਿਆਦੀ ਦੀ ਲਈ ਜਾਂਦੀ ਹੈ ਤੇ ਚੱਤ ਦਾ ਸਾਹਮ ਦਾ ਫਰਮ ਬਣਦਾ ਸੀਗਾ ਕਿ ਉਹਦੇ ਉੱਤੇ ਕਾਰਵਾਈ ਕਰਦੇ ਇੱਕ ਸਬਕ ਸਿਖਾਉਂਦੇ ਕਿ ਐਡਾ ਵੱਡਾ ਬਲੰਗੜ ਜਿਹੜਾ ਆ ਜਿਹੜੇ ਗੁਰਮਤਿ ਦਾ ਸਰੂਪ ਲੈ ਕੇ ਆਏ ਸੀ ਜਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਸੀ ਜਾਂ ਜਿਨ੍ਹਾਂ ਦੇ ਘਰ ਆਇਆ ਸੀਗਾ ਐਡਾ ਵੱਡਾ ਦਾ ਨਾਤਰ ਜਿਹੜਾ ਹੈ ਉਹ ਹਾਂਜੀ ਉਹਦੇ ਤੇ ਕੋਈ ਕਾਰਗ ਨਹੀਂ ਔਰ ਇਸ ਤੋਲਾ ਬਾ ਜਿਹੜਾ ਆ ਆਰਾਮਤ ਦਾ ਜਿਹਦੇ ਬਾਰੇ ਗਿਆਨੀ ਹੈਪੀ ਸੰਮਰੀ ਕਹਿੰਦੇ ਕਿ ਮਰੀ ਉਸ ਪਰਿਵਾਰ ਨਾਲ ਸਾਡੀ ਬੜੀ ਹੈ ਮਿੱਤਰਤਾ ਹੀ ਬੜੀ ਹੈ ਪਿਆਰ ਹੀ ਬੜਾਇਆ ਤੇ ਮਿੱਤਰਤਾ ਪਿਆਰ ਇਤੋਂ ਦੱਸਿਆ ਗਿਆ ਹੈ ਜੈਦੇ ਸਾਬ ਉਹਨਾਂ ਨੇ ਸਮਾਗਮ ਤੇ ਜਾਂਦੇ ਤੇ ਅਗਲੇ ਛੜੀ ਤੇ ਨਾਲ ਦੇ ਤੇ ਆਮ ਆਦਿ ਪੜ ਦੇ ਲੀਡਰ ਨਹੀਂ ਗੱਡੀਆਂ ਉਭਦੀਆਂ ਜਿਹੜਾ ਕਪੂਰਥਲਾ ਹਾਊਸ ਹੈ ਜਿੱਥੇ ਸਮਾਗਮ ਸੀ ਉਹਦੇ ਅੰਦਰ ਜਾਂਦੀਆਂ ਨੇ ਅੰਦਰ ਵੀ ਜਿਸ ਤਰ ਮਰਿਆਦਾ ਦੀ ਉਲੰਘਣਾ ਜਹਦਰ ਸਾਹਿਬ ਦੇ ਸਾਹਮਣੇ ਹੋਈ ਤੇ ਉੱਥੇ ਗਲੈਮਰ ਦੇ ਵਿੱਚ ਖੜ ਕੇ ਹੈ ਉਹਨਾਂ ਦੇ ਵਿੱਚ ਖੜ ਕੇ ਸਾਡੇ ਜਹਦਰ ਸਾਹਿਬ ਕੀ ਸੱਭਕ ਨਾ ਚੁੰਦੇ ਸੀ ਜੇ ਕਿਸੇ ਸਮੇਂ ਨਰਤ ਨਿਯਮ ਸਮਾਜ ਦੇ ਵਿੱਚ ਸਨਮਾਨ ਇਸ ਚੀਜ਼ ਦਿੱਤਾ ਜਾਂਦਾ ਮੈਂ ਨਹੀਂ ਕਿਹਾ ਕਿ ਜੋ ਕੋਈ ਵਿਹਾ ਕਿਸ ਬਕਰਦਾ ਹੈ ਮੈਂ ਕੋਈ ਉਸ ਤੇ ਸਵਾਲ اٹੋਣਾ ਮੇਰੀਆਂ ਧੀਆਂ ਨੇ ਭੈਣਾਂ ਨੇ ਬੱਚੀਆਂ ਨੇ ਮਾਪੇ ਨੇ ਮੈਂ ਹਰ ਕਿਸ ਦਾ ਸਤਿਕਾਰ ਕਰਦਾ ਹਾਂ ਪਰ ਸਾਡੇ ਜਥੇਦਰ ਸੇਵਾਨ ਜਿਹੜੇ ਅੱਜ ਦੀਆਂ ਨਲੰਝਰ ਕਰਨ ਵਾਲੀਆਂ ਬੀਬੀਆਂ ਨੇ ਉਹਨਾਂ ਦੇ ਸਮਾਗਮਾਂ 'ਚ ਜਾਣਗੇ ਤੇ ਫਿਰ ਕਹਿਣਗੇ ਕਿ ਮੈਂ ਇਸ ਕਰਕੇ ਆ ਸੀ ਕਿ ਮੇਰੀ ਬੱਚੀ ਪ੍ਰਿੰਕਾ ਚੁਪਨ ਰਹਿਣਾ ਚਾਹੀਦੀ ਸੀ ਹੋਰ ਬਹੁਤ ਕੁਝ ਹੈ ਲਗਭਗ 1 ਦਰਜਨ ਦੇ ਕਰੀਬ ਜਿਹੜੇ ਹੈ ਗਿਆਨੀ ਹਰਪੀ ਸਿੰਘ ਹੋਰ ਹਤੇ ਜਿਹੜੇ ਇਹ ਦੋ ਸਬਤ ਹੋਏ ਉਹਨਾਂ ਨੂੰ ਧਾਰ ਹੈ ਉਹਨਾਂ ਬ੍ਰੋਸ਼ਰ ਦੇ ਛਾਣੋ ਵਾਸਤੇ ਕੰਦੀ ਕਚੈਰ ਦੇ ਵਿੱਚ ਆਪਣਾ ਅੱਖ ਰੱਖਣ ਪਰ ਕਿਉਂਕਿ ਉਹਨਾਂ ਦੀ ਆਦਤ ਹੈ ਕਿ ਉਹ ਕੌਣ ਗੁੰੜਾ ਕੰਦੀ ਕੋਸ਼ਿਸ਼ ਕਰਦੇ ਆ ਉਹਨਾਂ ਤੋਂ ਹੋਰ ਨੇ ਬਾਹਰੋਂ ਹੋਰ ਨੇ ਬਾਰੋਂ ਵੀ ਕਈ ਬਰਾਉਦ ਸ਼ਾਹ ਦੇ ਵਿੱਚ ਇਹੋ ਜਿਹੇ ਚੰਚੜ ਜਾਂਦੇ ਨੇ ਕਿ ਹੋਰੋਂ ਪ੍ਰਖਾ ਇਹ ਵੀਡੀਓ ਤੁਹਾਨੂੰ ਦੇਖੀ ਜਿਹੜਾ ਮਿਰਨਾ ਵੀ ਹਰ ਇੱਕ ਤਾਂ ਮੈਂ ਤਾਂ ਕਿਹਾ 1.5 ਘੰਟੇ ਦੀ ਜ਼ਵਾਲ ਆ ਗਿਆ ਪਰ ਹੁਣ ਤਾਂ ਸਭ ਕੁਝ ਹੋ ਗਿਆ ਜਿੱਦੇ ਕਰਕੇ ਮੈਂ ਮੰਗਦਾ ਸੀਗਾ ਹੁਣ ਮੈਨੂੰ ਤਾਂ ਲੋੜ ਨਹੀਂ ਪਰ ਕੌਮ ਨੂੰ ਲੋੜ ਆ ਤੇ ਉਹ 1.5 ਘੰਟੇ ਦੀ ਵੀਡੀਓ ਵੀ ਜਾਰੀ ਹੋਣੀ ਚਾਹੀਦੀ ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਜਿਹੜੀਆਂ ਨੇ ਸਾਬਤ ਹੋਈਆਂ ਹਾਂ ਹਾਂਜੀ ਉਹ ਉਹ ਉਹਨਾਂ ਨੇ ਜਵਾਬ ਜਿਹੜੇ ਨੇ ਉਹ ਗੈਰਹੀਰਪੀਚਿੰਗ ਰਣਪੰਥ ਦੀ ਕਚਹਿਰੀ ਚ ਸਬੂਤਾ ਸਵੇਧ ਰੱਖਣੇ ਚਾਹੀਦੇ ਆ ਇਹ ਸਬੂਤਾ ਸਮੇਤ ਚਾਹੇ ਉਹਨਾਂ ਦੇ ਸੰਧ ਦਾ ਕੇਸ ਹੈ ਚਾਹੇ ਮੇਰੇ ਇਜਾਮ ਨੇ ਚਾਹੇ ਮਰਿਆਦਾ ਨੂੰ ਲੈ ਕੇ ਚਾਹੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਮਰਿਆਦਾ ਨੂੰ ਲੈ ਕੇ ਚਾਹੇ ਹੋਰ ਜਿਹੜੀ ਹੈ ਇੱਕ ਜਸੜਾ ਦੇ ਰੁਤਬੇ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਣ ਵਾਲੀ ਗੱਲਾਂ ਜਿਹੜੀਆਂ ਸਾਬਤ ਹੋਈਆਂ ਨੇ ਉਹਨਾਂ ਬਾਰੇ ਜਿਹੜਿਆ ਆਪਦੇ ਉੱਥੇ ਰੱਖਣ ਇਵੇਂ ਫਿਰ ਭਾਵੇਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ ਤੇ ਮਤਕੌਮ ਨੂੰ ਇਹਨਾਂ ਕਹ ਦੱਸਣਾ ਚਾਹਣਾ ਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵਿਰੁੱਧ ਲਗਭਗ 1 ਦਰਜਨ ਦੇ ਕਰੀਬ ਜਿਹੜੇ ਨੇ ਤੱਥਾਂ ਦੇ ਆਧਾਰ ਤੋਂ ਸਬੂਤਾਂ ਦੇ ਆਧਾਰ ਤੋਂ ਜਿਹੜੇ ਦੋਸ਼ ਨੇ ਉਹ ਸਾਬਤ ਹੋਏ ਨੇ ਜਿਹੜੇ ਮਰਿਆਦਾ ਦੀ ਉਲੰਘਣਾ ਹੈ ਧੰਪ੍ਰਮਾ ਦੀ ਉਲੰਘਣਾ ਹੈ ਤੇ ਰਵੈਟਾਂ ਦੀ ਲਗਣਾ ਹੈ ਤੇ ਜਥੇਦਾਰ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਉਹਨਾਂ ਦੀਆਂ ਕਾਰਵਾਈਆਂ ਨੇ ਇਸ ਕਰਕੇ ਜਿਹੜੀ ਉਹਨਾਂ ਦੇ ਉੱਤੇ ਅੱਜ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਅਧਿਕਾਰਤ ਉਹਨਾਂ ਜਿਹੜੀ ਕਾਰਵਾਈ ਕੀਤੀ ਹੈ ਮੈਂ ਤੇ ਸਤਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸ਼ੁਕਰਾਨਾ ਕਰਨਾ ਕਿ ਸਤਿਗੁਰੂ ਮਤੇਰੇ ਚਰਨਾਂ ਜੇ ਦਾਸ ਕੀਤੀ ਸੀ ਤੂੰ ਦਾਸ ਦੀ ਅਦਾਸ ਪ੍ਰਵਾਨ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ